ਅੱਜ ਸਮਰਾਲਾ ਦੇ ਪਵਨ ਕੁਮਾਰ ਦੇ ਨਾਲ ਸਾਈਬਰ ਠੱਗੀ ਹੋਈ ਹੈ। ਪਵਨ ਕੁਮਾਰ ਸਵੇਰੇ 11 ਵਜੇ ਆਪਣੇ ਪਸ਼ੂਆਂ ਨੂੰ ਚਾਰਾ ਪਾ ਕੇ ਜਦੋਂ ਘਰ ਵਾਪਸ ਆ ਰਿਹਾ ਸੀ ਤਾਂ ਉਸ ਨੂੰ ਇੱਕ ਫੋਨ ਆਉਂਦਾ ਹੈ ਅਤੇ ਜਿਸ ਦੇ ਵਿੱਚ ਨੌਸਰਬਾਜ਼ਾਂ ਵੱਲੋਂ ਇਹ ਕਿਹਾ ਜਾਂਦਾ ਹੈ ਕਿ ਉਸ ਦੇ ਛੋਟੇ ਲੜਕੇ ਨੂੰ ਗ੍ਰਿਫਤਾਰ ਕਰ ਲਿਆ ਤੇ ਉਹ ਫਤਿਹਗੜ੍ਹ ਸਾਹਿਬ ਪੁਲਿਸ ਸਟੇਸ਼ਨ ਤੋਂ ਬੋਲ ਰਹੇ ਨੇ, ਜੇਕਰ ਉਹਨੇ ਆਪਣੇ ਬੇਟੇ ਨੂੰ ਛੁਡਵਾਉਣਾ ਤਾਂ 50,000 ਰੁਪਏ ਸਾਨੂੰ ਭੇਜ ਦੇ। ਪਵਨ ਕੁਮਾਰ ਘਬਰਾ ਜਾਂਦਾ ਤੇ 23,000 ਰੁਪਏ ਭੇਜ ਦਿੰਦਾ, ਪਰ ਜਦੋਂ ਪਵਨ ਕੁਮਾਰ ਨੂੰ ਆਪਣੇ ਘਰ ਦੇ ਵਿੱਚ ਦੁਬਾਰਾ ਸਹੀ ਸਲਾਮਤ ਦੇਖਦਾ ਤਾਂ ਫਿਰ ਉਸ ਨੂੰ ਸਮਝ ਲੱਗਦੀ ਹੈ ਕਿ ਉਸ ਦੇ ਨਾਲ ਸਾਈਬਰ ਠੱਗੀ ਹੋਈ ਹੈ।
ਖੇਡੋ ਤੋਂ 10:30 ਵਜੇ ਕੰਮ ਕਰਕੇ ਗਿਆ ਜੀ। ਉੱਥੇ 11 ਕੁ ਵਜੇ ਮੈਂ ਯਾਨੀ ਸਮਰਾਲੇ ਵੜਦੇ ਸਾਰੇ ਮੈਨੂੰ ਇੱਕ ਕਾਲ ਆਈ ਹੈ ਜੀ। ਕਾਲ ਆਈ ਹੈ ASI Gurpreet Singh ji ਤੋਂ। ਤੇ ਉਹਨਾਂ ਨੇ ਮੈਨੂੰ ਪਹਿਲਾਂ ਪੁੱਛਿਆ, ਮੇਰੀ ਛੋਟੀ ਕੁੜੀ ਦਾ ਨਾਂ ਪੁੱਛਿਆ ਜੀ, ਫਿਰ ਵੱਡੀ ਲੜਕੀ ਦਾ ਪੁੱਛਿਆ, ਵੱਡੇ ਬੇਟੇ ਦਾ ਪੁੱਛਿਆ, ਛੋਟੇ ਬੇਟੇ ਦਾ ਪੁੱਛਿਆ ਜਿਹੜਾ ਯੂਨੀਵਰਸਿਟੀ। ਫਿਰ ਉਹਨਾਂ ਨੇ ਮੈਨੂੰ ਇਹ ਪੁੱਛਿਆ ਵੀ ਤੇਰਾ ਬੇਟਾ ਕਿੱਥੇ ਪੜ੍ਹਦਾ ਸਨੀ ਕੁਮਾਰ? ਮੈਂ ਕਿਹਾ ਜੀ ਫਤਿਹਗੜ੍ਹ ਯੂਨੀਵਰਸਿਟੀ ਪੜ੍ਹਦਾ ਹੈਗਾ, ਵੀ ਉਹ ਅੱਜ ਸਵੇਰੇ 9 ਵਜੇ ਦਾ ਯੂਨੀਵਰਸਿਟੀ ਗਿਆ ਹੈਗਾ। ਤੇ ਉਹਨਾਂ ਨੇ ਮੈਨੂੰ ਇਹ ਕਿਹਾ ਫਿਰ ਤੁਹਾਡਾ ਬੇਟਾ ਜਿਹੜਾ ਸਨੀ ਕੁਮਾਰ ਹੈ ਉਹ ਅਸੀਂ ਅਰੈਸਟ ਕੀਤਾ ਹੋਇਆ ਜਾਂ ਇਹ ਸਾਡੇ ਕੋਲ ਉਹ ਇੱਦਾਂ ਉਹ 'ਤੇ ਅਸੀਂ ਪਰਚੇ ਪਾ ਦੇਣੇ ਹੈਗੇ ਆ। ਵੀ ਮੈਂ ਉਹਨਾਂ ਨੂੰ ਪੁੱਛਿਆ ਵੀ ਜੀ ਮੇਰੇ ਬੇਟੇ ਨੇ ਕੀ ਗਲਤੀ ਕੀਤੀ ਹੈ, ਤੇ ਉਹ ਪੁੱਛਣ ਦੇ ਬਾਵਜੂਦ ਵੀ ਉਹਨਾਂ ਨੇ ਮੈਨੂੰ ਕੋਈ ਗਲਤੀ ਉਹਦੀ ਬੇਟੇ ਦੀ ਦੱਸੀ ਨਹੀਂ ਹੈਗੀ। ਮੈਨੂੰ ਧਮਕਾਉਣ ਲੱਗ ਗਏ, ਦਬਕਾਉਣ ਲੱਗ ਗਏ ਜੀ। ਉਹ ਕਹਿੰਦੇ ਸਾਨੂੰ 50,000 ਰੁਪਈਆ ਪਾ ਤਾਂ ਇਸ ਕਰਕੇ ਤੇਰੇ ਬੇਟੇ ਨੂੰ ਛੱਡਾਂਗੇ, ਨਹੀਂ ਉਹਦੇ 'ਤੇ ਅਸੀਂ ਪਰਚੇ ਪਾਵਾਂਗੇ ਤੇ ਤੁਹਾਡਾ ਬੇਟਾ ਜੇਲ੍ਹਾਂ ਵਿੱਚ ਰੁਲੂਗਾ, ਤੁਸੀਂ ਵੀ ਨਾਲ ਰੁਲੂਗੇ ਤੇ ਫਿਰ ਤੁਹਾਡਾ ਪੈਸਾ ਬਹੁਤ ਲੱਗੂਗਾ। ਹੁਣ ਤੁਹਾਡਾ 50,000 ਦੇ ਵਿੱਚ ਖਹਿੜਾ ਛੁੱਟਦਾ ਤੇ 50,000 ਰੁਪਈਆ ਪਾ ਦਿਓ ਸਾਡੇ ਖਾਤੇ 'ਚ, ਤੁਹਾਡਾ ਬੇਟਾ ਛੱਡ ਦਾਂਗੇ। ਮੈਂ ਉਹਨਾਂ ਨੂੰ ਇਹ ਕਿਹਾ, ਮੈਂ ਕਿਹਾ ਜੀ ਮੈਂ ਤਾਂ ਰਸਤੇ ਦੇ ਵਿੱਚ ਖੜ੍ਹਾ ਹਾਂ ਵੀ ਮੈਂ ਹੁਣ ਸਮਰਾਲੇ ਜਾਊਂਗਾ, ਘਰੇ ਜਾਊਂਗਾ, ਜਾ ਕੇ ਤੇ ਮੈਂ ਪੈਸੇ ਪਾ ਦਿੰਦਾ, ਕੋਈ ਗੱਲ ਨਹੀਂ, ਬਾਕੀ ਮੇਰੇ ਬੇਟੇ ਨਾਲ ਮੇਰੀ ਗੱਲ ਕਰਾਓ ਪਹਿਲਾਂ, ਤੇ ਗੱਲ ਕਰਾਓ ਵੀ ਮੈਂ ਉਹਨੇ ਕੀ ਗਲਤੀ ਕੀਤੀ ਹੈ, ਮੈਂ ਗੱਲ ਉਹਦੀ ਪੁੱਛ ਕੇ ਫੇਰ ਤੁਹਾਨੂੰ ਪੈਸੇ ਵੀ ਜ਼ਰੂਰ ਦਊਂਗਾ, ਇੱਥੇ ਵੀ ਤੁਹਾਡੇ ਕੋਲ ਪਹੁੰਚੂਗਾ ਵੀ, ਠੀਕ ਹੈ ਜੀ। ਤੇ ਪਹੁੰਚਣ ਦੇ ਬਾਵਜੂਦ ਮੈਂ ਘਰੇ ਚਲੇ ਗਿਆ ਜੀ। ਘਰੇ ਉਹਨਾਂ ਨੇ ਮੈਨੂੰ ਜਾਂਦੇ ਜਾਂਦੇ ਹੀ ਉਹਨਾਂ ਨੇ ਕਿਹਾ ਵੀ ਕਾਲ ਨਾ ਕੱਟੀ, ਜੇ ਕਾਲ ਕੱਟੇਗਾ ਤੇਰੇ ਬੇਟੇ ਦੇ ਨਾਲ ਅਸੀਂ ਗਲਤ ਹਰਕਤ ਕਰਾਂਗੇ, ਉਹਨੂੰ ਜ਼ਿਆਦਾ ਫਿਰ ਅਸੀਂ ਸੀਰੀਅਸ ਕਰਾਂਗੇ। ਤੇ ਤੈਂ ਦੂਜਾ ਨੰਬਰ ਹੈਗਾ ਕਿਸੇ ਰਿਸ਼ਤੇਦਾਰ ਭੈਣ ਭਾਈ ਦੇ ਨਾਲ ਤੈਂ ਗੱਲ ਨਹੀਂ ਕਰਾਉਣੀ, ਤੇ ਉਸ ਤੋਂ ਬਾਅਦ ਤੈਂ ਕੋਈ ਵੀ ਤੇਰੇ ਕੋਲ ਖੜਾ ਜਾਂ ਕੋਲ ਖੜ ਕੇ ਕਿਸੇ ਦੇ ਕੋਲ ਨਹੀਂ ਗੱਲ ਕਰਨੀ, ਤਾਂ ਇਕੱਲੇ ਨੇ ਗੱਲ ਕਰਨੀ ਹੈ, ਇਕੱਲੇ ਨੇ ਖੜੇ ਰਹਿਣਾ ਜਿੰਨਾ ਚਿਰ ਇਹ ਕਾਲ ਚੱਲਣੀ ਹੈ। ਜਿੰਨਾ ਚਿਰ ਤੁਸੀਂ ਪੈਸੇ ਨਹੀਂ ਪਾਉਂਦੇ ਉਨਾ ਚਿਰ ਇਹ ਕਾਲ ਚੱਲੂਗੀ ਔਰ ਉਨਾ ਚਿਰ ਅਸੀਂ ਤੁਹਾਡਾ ਬੇਟਾ ਨਹੀਂ ਛੱਡਣਾ ਹੈਗਾ।